ਨਜ਼ਰ ਪਾਣੇ ਅੰਗਰੇਜ਼ੀ ਅਖਬਾਰ ਦੇ ਹਵਾਲੇ ਤੋਂ ਵੱਡੀ ਖਬਰ ਆ ਰਹੀ ਹੈ। ਬੰਦੀ ਸਿੰਘਾਂ ਦੀ ਰਿਹਾਈ ਦਾ ਵਿਰੋਧ ਨਹੀਂ ਕਰਨਗੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ। ਉਹਨਾਂ ਨੇ ਆਖਿਆ ਕਿ ਮੇਰੇ ਤੇ ਮੇਰੇ ਪਰਿਵਾਰ ਨੂੰ ਕੋਈ ਇਤਰਾਜ਼ ਨਹੀਂ ਹੈ, ਜੇ ਕੇਂਦਰ ਦਾ ਰਿਹਾਈ ਦਾ ਕੋਈ ਪਲਾਨ ਹੈ ਤਾਂ ਅਸੀਂ ਵਿਰੋਧ ਨਹੀਂ ਕਰਾਂਗੇ। ਰਵਨੀਤ ਬਿੱਟੂ ਨੇ ਆਖਿਆ ਰਾਜੋਆਣਾ ਤੇ ਬਾਕੀ ਸਿੱਖ ਕੈਦੀਆਂ ਦੀ ਰਿਹਾਈ ਦਾ ਕੋਈ ਵਿਰੋਧ ਨਹੀਂ ਹੈ। ਰਵਨੀਤ ਬਿੱਟੂ ਦੇ ਵੱਲੋਂ ਅਜਿਹਾ ਆਖਿਆ ਗਿਆ। ਕਈ ਬੰਦੀ ਸਿੰਘ ਨੇ ਜੋ 30 30 31 31 ਸਾਲਾਂ ਤੋਂ ਸਜ਼ਾਵਾਂ ਕੱਟ ਰਹੇ ਨੇ। ਬਲਵੰਤ ਸਿੰਘ ਰਾਜੋਆਣਾ ਵੀ ਉਹਨਾਂ ਦੇ ਵਿੱਚੋਂ ਹੈ, ਜਗਤਾਰ ਹਵਾਰਾ ਵੀ ਉਹਨਾਂ ਦੇ ਵਿੱਚੋਂ ਹੈ, ਜਿਨ੍ਹਾਂ ਦੇ ਵੱਲੋਂ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ। ਰਵਨੀਤ ਸਿੰਘ ਬਿੱਟੂ ਉਹਨਾਂ ਦੇ ਪੋਤੇ ਨੇ ਤੇ ਲਗਾਤਾਰ ਜਦੋਂ ਕਾਂਗਰਸ ਦੇ ਵਿੱਚ ਸੀ ਤਾਂ ਬੰਦੀ ਸਿੰਘਾਂ ਦੀ ਰਿਹਾਈ ਦਾ ਵਿਰੋਧ ਕਰਦੇ ਰਹੇ ਸੀ। ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ ਤਾਂ ਇੱਕ ਵੱਡਾ ਬਿਆਨ ਉਹਨਾਂ ਨੇ ਦਿੱਤਾ ਹੈ ਕਿ ਉਹਨਾਂ ਦੇ ਵੱਲੋਂ ਤੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦਾ ਵਿਰੋਧ ਨਹੀਂ ਕੀਤਾ ਜਾਏਗਾ ਜੇਕਰ ਕੇਂਦਰ ਦਾ ਅਜਿਹਾ ਕੋਈ ਪਲਾਨ ਹੈ। ਬੰਦੀ ਸਿੱਖ ਪੰਜਾਬ ਦਾ ਵੱਡਾ ਤੇ ਅਹਿਮ ਮੁੱਦਾ ਹੈ, ਇੱਕ ਧਾਰਮਿਕ ਤੇ ਰਾਜਨੀਤਿਕ ਮੁੱਦਾ ਹਮੇਸ਼ਾ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਨਵੰਬਰ 2022 ਦੇ ਵਿੱਚ ਵੱਡੇ ਪੈਮਾਨੇ ਤੇ ਇਸ ਸੰਬੰਧੀ ਹਸਤਾਖਰ ਪਲਾਨ ਵੀ ਸ਼ੁਰੂ ਕੀਤਾ ਗਿਆ ਸੀ। ਇਨਸਾਫ ਮੋਰਚਾ ਵੀ ਮੋਹਾਲੀ ਦੇ ਵਿੱਚ ਲੱਗਿਆ। ਬੰਦੀ ਸਿੰਘ ਕੌਣ ਨੇ? ਬੰਦੀ ਸਿੰਘ ਉਹਨਾਂ ਸਿੱਖ ਕੈਦੀਆਂ ਨੂੰ ਆਖਿਆ ਜਾਂਦਾ ਹੈ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਅੱਤਵਾਦ 'ਚ ਸ਼ਾਮਲ ਹੋਣ ਦੇ ਲਈ ਜਿਨ੍ਹਾਂ ਨੂੰ ਦੋਸ਼ੀ ਠਹਿਰਾਇਆ ਗਿਆ ਸੀ। ਅੱਜ ਵੀ ਕਈ ਬੰਦੀ ਸਿੰਘ ਦੇਸ਼ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਨੇ। 1990 ਦੇ ਦਹਾਕੇ ਦੀ ਸ਼ੁਰੂਆਤ ਵਿੱਚ ਹੀ ਪੰਜਾਬ ਦੇ ਵਿੱਚੋਂ ਅੱਤਵਾਦ ਦਾ ਖਾਤਮਾ ਕੀਤਾ ਜਾ ਚੁੱਕਿਆ ਹੈ, ਜਿਹਦੇ ਦੇ ਵਿੱਚ ਇਹਨਾਂ ਸਿੱਖ ਬੰਦੀਆਂ ਨੂੰ ਛੱਡਣ ਦੀ ਮੰਗ ਕੀਤੀ ਜਾ ਰਹੀ ਹੈ। ਇਸ ਦੇ ਪਿੱਛੇ ਤਰਕ ਦਿੱਤਾ ਜਾ ਰਿਹਾ ਹੈ ਕਿ ਕੈਦੀ ਪਿਛਲੇ 30 30 31 31 ਸਾਲਾਂ ਤੋਂ ਜੇਲ੍ਹ ਦੇ ਵਿੱਚ ਨੇ, ਇਹਨਾਂ ਨੂੰ ਕਈ ਸਰੀਰਕ ਤੇ ਮਾਨਸਿਕ ਪਰੇਸ਼ਾਨੀਆਂ ਝੱਲਣੀਆਂ ਪੈ ਰਹੀਆਂ ਨੇ, ਇਸ ਲਈ ਇਹਨਾਂ ਨੂੰ ਰਿਹਾ ਕੀਤਾ ਜਾਵੇ। ਇਸ ਵਕਤ ਜੇਲ੍ਹਾਂ ਦੇ ਵਿੱਚ 20 ਬੰਦੀ ਸਿੰਘ ਨੇ ਜਿਨ੍ਹਾਂ ਨੂੰ ਬੰਦ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚੋਂ 4 ਪੈਰੋਲ ਤੇ ਛੁੱਟੇ ਸੀ, 16 ਹੋਰ ਜਿਨ੍ਹਾਂ ਦੇ ਵਿੱਚ ਦਵਿੰਦਰਪਾਲ ਸਿੰਘ ਭੁੱਲਰ ਵੀ ਸ਼ਾਮਲ ਨੇ, ਜੋ ਦਿੱਲੀ ਬੰਬ ਵਿਸਫੋਟ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਕੱਟ ਰਹੇ ਨੇ, ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੰਦ ਨੇ। ਹਾਲਾਂਕਿ ਮਾਨਸਿਕ ਬਿਮਾਰੀ ਤੋਂ ਪੀੜਤ ਹੋਣ ਦੇ ਚੱਲਦਿਆਂ ਇਸ ਸਮੇਂ ਉਹਨਾਂ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਵੀ ਭਰਤੀ ਕਰਵਾਇਆ ਗਿਆ ਸੀ, ਜਿੱਥੇ ਉਹਨਾਂ ਦਾ ਇਲਾਜ ਕੀਤਾ ਗਿਆ ਸੀ। ਇਸ ਤੋਂ ਇਲਾਵਾ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦੀ ਸਿੰਘਾਂ ਨੂੰ ਬੰਦ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਲਖਵਿੰਦਰ ਸਿੰਘ ਲੱਖਾ, ਗੁਰਮੀਤ ਸਿੰਘ, ਸ਼ਮਸ਼ੇਰ ਸਿੰਘ, ਪਰਮਜੀਤ ਸਿੰਘ ਚੰਡੀਗੜ੍ਹ ਦੇ ਵਿੱਚ ਨੇ। ਉੱਥੇ ਗੁਰਦੀਪ ਸਿੰਘ ਖੇੜਾ ਜੋ ਸੈਂਟਰਲ ਜੇਲ੍ਹ ਅੰਮ੍ਰਿਤਸਰ ਵਿੱਚ ਸੀ, ਪਟਿਆਲਾ ਸੈਂਟਰਲ ਜੇਲ੍ਹ ਦੇ ਵਿੱਚ ਬੰਦ ਬਲਵੰਤ ਸਿੰਘ ਰਾਜੋਆਣਾ, ਇਹਨਾਂ ਦੋਨਾਂ ਨੂੰ ਇੱਕ ਵਾਰ ਪੈਰੋਲ ਤੇ ਜਿਹੜਾ ਬੀਤੇ ਸਾਲ ਰਿਹਾ ਕੀਤਾ ਗਿਆ ਸੀ। ਮਾਮਲੇ ਦੇ ਵਿੱਚ ਸਤਨਾਮ ਸਿੰਘ, ਦਿਆਲ ਸਿੰਘ ਲਾਹੌਰ ਅਤੇ ਸੁੱਚਾ ਸਿੰਘ ਯੂਪੀ ਦੀ ਮੁਰਾਦਾਬਾਦ ਜੇਲ੍ਹ ਦੇ ਵਿੱਚ ਬੰਦ ਨੇ। ਬਲਵੰਤ ਸਿੰਘ ਰਾਜੋਆਣਾ ਨੂੰ ਸਾਬਕਾ ਸੀਐਮ ਬੇਅੰਤ ਸਿੰਘ ਦੀ ਹੱਤਿਆ ਦੇ ਲਈ ਮੌਤ ਦੀ ਸਜ਼ਾ ਸੁਣਾਈ ਗਈ ਸੀ। ਐਸਜੀਪੀਸੀ ਮੈਂਬਰ ਮਨਜੀਤ ਸਿੰਘ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ, ਰੁਖ ਕਰਾਂਗੇ। ਮਨਜੀਤ ਸਿੰਘ ਜੀ, ਸਵਾਗਤ ਹੈ Zee Punjab Haryana Himachal ਤੇ।
ਮਨਜੀਤ ਸਿੰਘ ਦੱਸੋ ਪਹਿਲਾਂ ਜੀ ਸਾਰਿਆਂ ਨੂੰ।
ਜੀ ਮਨਜੀਤ ਜੀ, ਮੇਰੀ ਆਵਾਜ਼ ਮਿਲ ਪਾ ਰਹੀ ਹੈ ਤੁਹਾਨੂੰ?
ਹਾਂਜੀ ਮੈਡਮ, ਭਾਈ ਮਨਜੀਤ ਸਿੰਘ ਦੱਸੋ ਨਾਮ ਮੇਰਾ।
ਜੀ ਭਾਈ ਸਾਹਿਬ, ਤੁਸੀਂ ਵੀ ਸੁਣ ਹੀ ਲਿਆ ਹੋਣਾ ਕਿ ਰਵਨੀਤ ਸਿੰਘ ਬਿੱਟੂ ਹੋਣਾ ਦਾ ਬਿਆਨ ਆਇਆ ਹੈ ਕਿ ਜੇਕਰ ਬੰਦੀ ਸਿੰਘਾਂ ਦੀ ਰਿਹਾਈ ਹੁੰਦੀ ਹੈ ਤਾਂ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਕੋਈ ਵੀ ਇਤਰਾਜ਼ ਹੈ ਜਿਹੜਾ ਨਹੀਂ ਹੋਏਗਾ। ਹਾਲਾਂਕਿ ਰਵਨੀਤ ਬਿੱਟੂ ਇਸ ਤੋਂ ਪਹਿਲਾਂ ਜਦੋਂ ਕਾਂਗਰਸ ਦੇ ਵਿੱਚ ਹੋਇਆ ਕਰਦੇ ਸੀ, ਲਗਾਤਾਰ ਬੰਦੀ ਸਿੰਘਾਂ ਦੀ ਰਿਹਾਈ ਦੀ ਮੁਖਾਲਫਤ ਕਰਦੇ ਆਏ ਨੇ। ਤੁਹਾਡਾ ਫਰਸਟ ਰਿਐਕਸ਼ਨ ਚਾਹਾਂਗੇ ਜੀ।
ਇਹ ਜੇ ਉਹਨਾਂ ਇਹ ਗੱਲ ਕੀਤੀ ਆ ਤੇ ਚੰਗੀ ਗੱਲ ਆ, ਕਿਉਂਕਿ ਉਹ ਪਹਿਲਾਂ ਕਦੇ ਦਿੱਲੀ ਕੋਈ ਬਿਆਨ ਦੇ ਆਏ ਸੀ, ਉਹਨਾਂ ਸਿੰਘਾਂ ਨੂੰ ਛੱਡਣ ਵਾਲਾ ਦੇ ਆਏ ਸੀ ਵੀ ਸਾਡੇ ਪਰਿਵਾਰ ਨੂੰ ਕੋਈ ਇਤਰਾਜ਼ ਨਹੀਂਗਾ।
ਜੀ
ਲੇਕਿਨ ਜੇ ਉਹਨਾਂ ਨੇ ਇਹ ਹੁਣ ਬਿਆਨ ਦਿੱਤਾ ਤੇ ਮੈਂ ਸਮਝਦਾ ਹੈ ਕਿ ਬੜੀ ਸੋਚ ਸਮਝ ਕੇ ਦਿੱਤਾ ਹੋਊਗਾ। ਹੁਣ ਇਸ ਬਿਆਨ ਤੇ ਉਹ ਖੜੇ ਰਹਿਣ ਔਰ ਉਹ ਮੰਤਰੀ ਬਣ ਗਏ ਨੇ ਹੁਣ ਕੇਂਦਰ ਦੇ ਵਿੱਚ, ਸਗੋਂ ਉਹਨਾਂ ਬੰਦੀ ਸਿੰਘਾਂ ਨੂੰ ਛਡਾਉਣ ਵਾਸਤੇ ਉਪਰਾਲਾ ਵੀ ਕਰਨਾ, ਕਿਉਂਕਿ ਉਹ ਕੇਂਦਰ ਵਿੱਚ ਮੰਤਰੀ ਨੇ ਤੇ ਇਹਨਾਂ ਲੋਕਾਂ ਨੇ ਸਜ਼ਾ ਜਿਹੜੀ ਆ ਉਹ ਭੁਗਤ ਲਈ ਆ, ਸਜ਼ਾ ਤੋਂ ਦੂਣੀ ਤੀਣੀ ਭੁਗਤ ਲਈ, 32 32 33 33 ਸਾਲ ਇਹ ਭੁਗਤ ਚੁੱਕੇ ਆ ਬੰਦੀ ਸਿੰਘ।
ਜੀ
ਸੋ ਉਹਨਾਂ ਨੂੰ ਛਡਾਉਣ ਲਈ ਯਤਨ ਵੀ ਕਰਨ ਔਰ ਬਿਨਾਂ ਕਿਸੇ ਦੇਰੀ ਤੋਂ ਛੱਡੇ ਜਾਣ, ਹੁਣ ਤਾਂ ਟਾਈਮ ਬਹੁਤ ਹੋ ਗਿਆ।
ਹਾਂਜੀ
ਦੂਜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ, ਉਹਨਾਂ ਦੇ ਵੀ NSA ਖਤਮ ਕਰਨ, ਕਿਉਂਕਿ ਉਹ ਪਾਰਲੀਮੈਂਟ ਦੇ ਮੈਂਬਰ 2 ਲੱਖ ਵੋਟਾਂ ਦੇ ਨਾਲ ਜਿਹੜੇ ਆ ਉਹ ਵੱਧ ਚੁਣੇ ਗਏ ਆ, ਤੇ ਉਹਨਾਂ ਨੂੰ ਵੀ ਬਿਨਾਂ ਕਿਸੇ ਦੇਰੀ ਤੋਂ ਉਹਨਾਂ ਦੀ NSA revoke ਕਰਕੇ ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ। ਔਰ ਕਿਉਂਕਿ ਉਹ ਲੋਕਾਂ ਦੇ ਨੁਮਾਇੰਦੇ ਬਣ ਚੁੱਕੇ ਆ ਔਰ ਲੋਕਾਂ ਨੇ ਉਹਨਾਂ ਨੂੰ ਇੰਨਾ ਵੱਡਾ ਪਿਆਰ ਦਿੱਤਾ ਹੈ, ਭਾਈ ਅੰਮ੍ਰਿਤਪਾਲ ਸਿੰਘ ਨੂੰ ਛੱਡਿਆ ਜਾਵੇ ਔਰ ਬਿਨਾਂ ਕਿਸੇ ਦੇਰੀ ਤੋਂ, ਤੇ ਬੰਦੀ ਸਿੰਘਾਂ ਨੂੰ ਵੀ ਬਿਨਾਂ ਕਿਸੇ ਦੇਰੀ ਤੋਂ ਜਲਦੀ ਜਿਹੜਾ ਹੈ ਸਾਰਿਆਂ ਨੂੰ ਰਿਹਾ ਕਰ ਦਿੱਤਾ ਜਾਵੇ।
ਜੀ
ਉਹਨਾਂ ਨੇ ਆਪਣੀ ਸਜ਼ਾ ਤੋਂ ਦੁੱਗਣੀ ਸਜ਼ਾ ਜਿਹੜੀ ਆ ਉਹ ਪਹਿਲਾਂ ਕੱਟ ਲਈ ਹੈ। ਜੇ ਬਿੱਟੂ ਉਹਨਾਂ ਨੇ ਇਹ ਗੱਲ ਕਹੀ ਆ ਤੇ ਮੈਂ ਇਸ ਗੱਲ ਦਾ ਸਵਾਗਤ ਵੀ ਕਰਦਾ, ਪਰ ਇਸ ਗੱਲ ਦੇ ਉੱਤੇ ਉਹ ਜਿਹੜੇ ਆ ਨਾ ਉਹ ਆਪਣੇ ਖੜੇ ਰਹਿਣ, ਕਿਤੇ ਕੱਲ ਨੂੰ ਕਿਤੇ ਇਸ ਗੱਲ ਤੋਂ ਪਾਸੇ ਨਾ ਹਟ ਜਾਣ।
ਜੀ
ਇਹ ਜੇ ਗੱਲ ਕੀਤੀ ਹੈ ਤੇ ਚੰਗੀ ਗੱਲ ਹੈ, ਮੈਂ ਸ਼ਲਾਘਾ ਕਰਦਾ।
ਭਾਈ ਸਾਹਿਬ, ਮੈਂ ਇਸੇ ਗੱਲ ਤੇ ਆਉਣ ਲੱਗੀ ਸੀ ਕਿ ਬਿੱਟੂ ਸਾਹਿਬ ਲਗਾਤਾਰ ਮੁਖਾਲਫਤ ਕਰਦੇ ਰਹੇ ਨੇ ਬੰਦੀ ਸਿੰਘਾਂ ਦੀ, ਖਾਸ ਕਰਕੇ ਬਲਵੰਤ ਸਿੰਘ ਰਾਜੋਆਣਾ ਜੀ ਦੀ, ਜਗਤਾਰ ਸਿੰਘ ਹਵਾਰਾ ਜੀ ਦੀ, ਜਗਤਾਰ ਸਿੰਘ ਤਾਰਾ ਜੀ ਦੀ ਰਿਹਾਈ ਦੀ। ਤਾਂ ਲੱਗਦਾ ਕਿ ਵਾਕਈ ਸਟੈਂਡ ਹੈ ਜਿਹੜਾ ਪੋਲੀਟੀਕਲ ਨਾ ਹੋ ਕੇ ਵਾਕਈ ਆਪਣੇ ਸਟੈਂਡ ਤੇ ਦ੍ਰਿੜ ਰਹਿਣਗੇ, ਇਹ ਉਮੀਦ ਲਗਾਈ ਜਾ ਸਕਦੀ ਹੈ?
ਨਹੀਂ, ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਆਪਣੇ ਪਰਿਵਾਰ ਵੱਲੋਂ ਲਿਖ ਕੇ ਇੱਕ ਐਫੀਡੇਵਿਟ ਜਿਹੜਾ ਹੈ ਉਹ ਕੋਰਟ ਵਿੱਚ ਜਿਹੜਾ ਹੈ ਫਾਈਲ ਕਰਨ ਵੀ ਸਾਨੂੰ ਕੋਈ ਇਤਰਾਜ਼ ਨਹੀਂਗਾ। ਔਰ ਜੇ ਉਹਨਾਂ ਨੇ ਗੱਲ ਕੀਤੀ ਹੈ ਤੇ ਮੇਰੇ ਖਿਆਲ 'ਚ ਹੁਣ ਉਹਨਾਂ ਦੇ ਕੋਲੇ ਇੱਕ ਜ਼ਿੰਮੇਵਾਰੀ ਵੀ ਆ ਗਈ।
ਜੀ
ਜਦੋਂ ਜ਼ਿੰਮੇਵਾਰੀ ਤੋਂ ਬਾਹਰ ਹੋਈਏ ਉਦੋਂ ਹੋਰ ਗੱਲਾਂ ਹੁੰਦੀਆਂ ਨੇ, ਜਦੋਂ ਰਾਜ ਭਾਗ 'ਚ ਆ ਜਾਈਏ ਉਦੋਂ ਜਿਹੜੀਆਂ ਕਈ ਗੱਲਾਂ ਜਿਹੜੀਆਂ ਸੋਚ ਸਮਝ ਕੇ ਕਰਨੀਆਂ ਪੈਂਦੀਆਂ। ਔਰ ਉਹਨਾਂ ਨੇ ਚੰਗੀ ਗੱਲ ਕੀਤੀ ਹੈ, ਜੇ ਗੱਲ ਸੋਚੀ ਹੈ ਸਮਝੀ ਹੈ, ਤੇ ਇੱਕ ਐਫੀਡੇਵਿਟ ਫਾਈਲ ਕਰਨਾ ਕੋਰਟ ਦੇ ਵਿੱਚ ਕਿ ਸਾਨੂੰ ਕੋਈ ਇਤਰਾਜ਼ ਨਹੀਂ, ਜੇ ਭਾਈ ਹਵਾਰਾ ਜਾਂ ਦੂਜੇ ਜਿਹੜੇ ਭਾਈ ਰਾਜੋਆਣਾ ਸਾਹਿਬ ਆ, ਜੇ ਉਹ ਬਾਹਰ ਆਉਂਦੇ ਸਾਨੂੰ ਕੋਈ ਇਤਰਾਜ਼ ਨਹੀਂ ਗਾ। ਦੂਜੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਹੈ ਕਿ ਜੇ ਉਹ ਬਾਹਰ ਆਉਣਗੇ ਤੇ ਉਹਨਾਂ ਦੇ ਆਉਣ ਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਹੈ ਉਹ ਸ਼ਾਂਤੀ ਰਹੂਗੀ ਔਰ ਪੰਜਾਬ ਦੇ ਵਿੱਚ ਜਿਹੜੇ ਆ ਲੋਕ ਆ ਜਾਂ ਉਹਨਾਂ ਦੇ ਆਉਣ ਦੇ ਨਾਲ ਕੋਈ ਗੜਬੜ ਨਹੀਂ ਹੋਣ ਵਾਲੀ। ਔਰ ਮੈਂ ਇਹਦੀ ਗਰੰਟੀ ਵੀ ਦੇਣੀ ਚਾਹੁੰਦਾ ਹੈ ਕਿ ਉਹਨਾਂ ਨੇ ਲੰਬਾ ਲੰਮਾ ਲੰਮਾ ਜੇਲ੍ਹ ਕੱਟੀ ਹੈ ਔਰ ਮੇਰੇ ਖਿਆਲ ਆ ਜਿੰਨੀ ਜੇਲ੍ਹ ਕੱਟ ਲਈ ਉਸ ਤੋਂ ਬਾਅਦ ਬੰਦਾ ਆਣ ਕੇ ਕੋਈ ਬਾਹਰ ਐਸੀ ਗੱਲ ਨਹੀਂ ਕਰ ਸਕਦਾ ਜਿਹੜੇ ਸਮਾਜ ਦੇ ਕੋਈ ਵਿਰੋਧੀ ਹੋਵੇ, ਕਿਉਂਕਿ ਮੈਂ ਵੀ 8 ਸਾਲ ਜੇਲ੍ਹ ਕੱਟੀ ਹੈ। ਸੋ ਇਸ ਕਰਕੇ ਇਹ ਜਿਹੜੇ ਬਹਾਨੇ ਬਣਾਏ ਜਾ ਰਹੇ ਸੀ ਸ਼ਾਂਤੀ ਭੰਗ ਜੂ ਫਲਾਣ ਜੂ, ਕੋਈ ਐਸੀ ਗੱਲ ਨਹੀਂ ਹੈਗੀ। ਸਗੋਂ ਉਹਨਾਂ ਚੰਗੀ ਗੱਲ ਕੀਤੀ ਹੈ, ਜੇ ਚੰਗੀ ਕੀਤੀ ਹੈ ਤੇ ਮੈਂ ਉਹਦੀ ਸ਼ਲਾਘਾ ਵੀ ਕਰਦਾ, ਪਰ ਐਫੀਡੇਵਿਟ ਜ਼ਰੂਰ ਲਿਖ ਕੇ ਦੇਣ।
ਭਾਈ ਸਾਹਿਬ, ਇੱਕ ਸਵਾਲ, ਮਾਫੀ ਚਾਹੁੰਦੀ ਹੈ, ਮਾਜ਼ਰਤ ਚਾਹੁੰਦੀ ਹੈ, ਮੈਂ ਤੁਹਾਨੂੰ ਵਿੱਚ ਦੀ ਟੋਕ ਰਹੀ ਹਾਂ, ਮਾਜ਼ਰਤ ਚਾਹੁੰਦੀ ਹਾਂ ਮੈਂ ਇਸ ਦੇ ਲਈ ਭਾਈ ਸਾਹਿਬ, ਪਰ ਕੀ ਬੰਦੀ ਸਿੰਘਾਂ ਦੀ ਰਿਹਾਈ ਇੰਨੀ ਈਜ਼ੀਲੀ ਹੋ ਸਕਦੀ ਹੈ? ਇੰਨੇ ਸਾਲ ਹੋ ਗਏ, ਸਜ਼ਾਵਾਂ ਪੂਰੀਆਂ ਹੋ ਗਈਆਂ, ਹਾਲੇ ਤੱਕ ਨਹੀਂ ਹੋਈਆਂ। ਔਰ ਮੇਰਾ ਸਵਾਲ ਇੱਥੇ ਹੈ ਕਿ ਜਿਨ੍ਹਾਂ ਲੋਕਾਂ ਦੇ ਵੱਲੋਂ ਜੋ ਰਾਜੀਵ ਗਾਂਧੀ ਜੀ ਦੀ ਹੱਤਿਆ ਦੇ ਦੋਸ਼ੀ ਸੀ, ਉਹਨਾਂ ਨੂੰ ਉੱਥੋਂ ਦੀ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਰਿਹਾ ਕਰਵਾ ਲਿਆ ਗਿਆ, ਤਾਂ ਸਾਡੇ ਪੰਜਾਬ ਦੇ ਵਿੱਚ ਅਜਿਹਾ ਕਿਉਂ ਨਹੀਂ ਹੋ ਰਿਹਾ? ਦੋ ਦੋ ਸੰਵਿਧਾਨ ਇੱਕ ਦੇਸ਼ ਦੇ ਵਿੱਚ ਕਿਵੇਂ ਹੋ ਸਕਦੇ ਨੇ ਭਲਾ?
ਉੱਪਰ ਜੀ ਅਸਲ ਦੇ ਵਿੱਚ ਨਾ ਜੀ ਹਿੰਦੁਸਤਾਨ 'ਚ ਮੈਂ ਅੱਗੇ ਵੀ ਕਈ ਵਾਰ ਤੁਹਾਡੇ ਮਾਧਿਅਮ ਰਾਹੀਂ ਕਿਹਾ ਹੈ ਕਿ ਹਿੰਦੁਸਤਾਨ 'ਚ ਦੋ ਕਾਨੂੰਨ ਚੱਲਦੇ ਆ, ਇੱਕ ਮੈਜੋਰਟੀ ਲਈ ਚੱਲਦਾ, ਇੱਕ ਮਿਨੋਰਿਟੀ ਲਈ ਚੱਲਦਾ। ਜਦੋਂ ਕਿ ਸੰਵਿਧਾਨ ਇੱਕੋ ਜਿਹਾ ਹੈ, ਸ਼ਹੀਦੀਆਂ ਕੁਰਬਾਨੀਆਂ ਜੰਗੇ ਆਜ਼ਾਦੀ 'ਚ ਅਸੀਂ ਸਗੋਂ 80% ਦਿੱਤੀਆਂ ਸੀ, ਲੇਕਿਨ ਜਦੋਂ ਨਿਆਂ ਦੀ ਗੱਲ ਆਉਂਦੀ ਆ ਉਦੋਂ ਪੰਜਾਬ ਤੇ ਸਿੱਖਾਂ ਨੂੰ, ਪੰਜਾਬੀਆਂ ਨੂੰ ਨਿਆਂ ਨਹੀਂ ਮਿਲਦਾ ਮੌਕੇ ਸਿਰ, ਔਰ ਮਿਲਣਾ ਚਾਹੀਦਾ।
ਠੀਕ ਹੈ, ਠੀਕ ਹੈ ਭਾਈ ਸਾਹਿਬ,
ਜਦੋਂ
ਭਾਈ ਸਾਹਿਬ, ਇੱਕ ਵਾਰ ਮੈਂ ਤੁਹਾਨੂੰ ਰੋਕਣਾ ਚਾਹਾਂਗੀ ਕਿਉਂਕਿ ਸਾਡੇ ਨਾਲ ਬੀਜੇਪੀ ਤੋਂ ਹਰਜੀਤ ਗਰੇਵਾਲ ਵੀ ਜੁੜੇ ਨੇ, ਆਪਾਂ ਉਹਨਾਂ ਦਾ ਸਵਾਗਤ ਕਰ ਲਈਏ। ਮੈਂ ਮੁੜ ਤੋਂ ਤੁਹਾਡੇ ਵੱਲ ਆਉਣੀ ਹੈ। ਗਰੇਵਾਲ ਸਾਹਿਬ, ਸਵਾਗਤ ਹੈ ਜੀ। ਸਾਡੇ ਨਾਲ ਭਾਈ ਮਨਜੀਤ ਸਿੰਘ ਐਸਜੀਪੀਸੀ ਦੇ ਮੈਂਬਰ ਨੇ, ਉਹ ਵੀ ਜੁੜੇ ਹੋਏ ਨੇ। ਰਵਨੀਤ ਬਿੱਟੂ ਸਾਹਿਬ ਦਾ ਬਿਆਨ ਤੁਸੀਂ ਵੀ ਪੜ੍ਹ ਸੁਣ ਲਿਆ ਹੋਣਾ ਕਿ ਬਿੱਟੂ ਸਾਹਿਬ ਕਹਿੰਦੇ ਨੇ ਕਿ ਮੈਨੂੰ ਬੰਦੀ ਸਿੰਘਾਂ ਦੀ ਰਿਹਾਈ ਤੋਂ ਕੋਈ ਇਤਰਾਜ਼ ਨਹੀਂ ਹੈ, ਮੇਰੇ ਪਰਿਵਾਰ ਨੂੰ ਰਿਹਾਈ ਤੋਂ ਕੋਈ ਇਤਰਾਜ਼ ਨਹੀਂ ਹੈ, ਪਰ ਐਸਜੀਪੀਸੀ ਮੈਂਬਰ ਕਹਿ ਰਹੇ ਨੇ ਕਿ ਬਿੱਟੂ ਸਾਹਿਬ ਰਿਟਨ ਦੇ ਵਿੱਚ ਕੋਰਟ ਦੇ ਵਿੱਚ ਇੱਕ ਐਫੀਡੇਵਿਟ ਦਾਖਲ ਕਰਨ। ਤੁਸੀਂ ਕੀ ਕਹੋਗੇ ਜੀ?
ਇਹ ਤਾਂ ਬਿੱਟੂ ਸਾਹਿਬ ਹੀ ਜਵਾਬ ਦੇਣਗੇ ਕਿ ਉਹਨਾਂ ਨੇ ਕੀ ਕਰਨਾ, ਪਰ ਮੈਂ ਇੱਕ ਚੀਜ਼ ਜ਼ਰੂਰ ਕਹਿਣਾ, ਜਿਹੜਾ ਇਹ ਕਹਿੰਦੇ ਸਿੱਖਾਂ ਲਈ ਦੋ ਕਾਨੂੰਨ ਆ, ਪਹਿਲੀ ਗੱਲ ਤਾਂ ਕਿਸੇ ਲਈ ਦੋ ਕਾਨੂੰਨ ਨਹੀਂ, ਇਹ ਜਾਣ ਕੇ ਅਫਵਾਹ ਫੈਲਾਈਆਂ ਜਾਂਦੀਆਂ ਨੇ ਔਰ ਇੱਕੋ ਹੀ ਕਾਨੂੰਨ ਆ, ਔਰ ਜਿਨ੍ਹਾਂ ਨੇ ਸਜ਼ਾ ਪੂਰੀਆਂ ਕਰ ਲਈਆਂ ਉਹ ਛੁੱਟਣੇ ਚਾਹੀਦੇ ਆ, ਠੀਕ ਆ, ਪਰ ਇਸ ਤਰ੍ਹਾਂ ਦੀਆਂ ਗੱਲਾਂ ਫੈਲਾਉਣੀਆਂ ਮੇਰਾ ਖਿਆਲ ਆ ਵੀ ਇਹ ਵੀ ਦੇਸ਼ ਦੇ ਹਿੱਤ ਨਹੀਂ ਔਰ ਕਿਸੇ ਨਾਲ ਨਹੀਂ। ਔਰ ਕੁਰਬਾਨੀਆਂ ਦੀ ਕੀ ਗੱਲ ਆ, ਸਾਰੇ ਹੀ ਦਿੰਦੇ ਆ ਕੁਰਬਾਨੀਆਂ। ਕੀ ਹਿਮਾਚਲ ਦੇ ਲੋਕ ਸੈਨਾ 'ਚ ਨਹੀਂ ਸ਼ਹੀਦ ਹੋ ਰਹੇ? ਕੀ ਹਰਿਆਣੇ ਦੇ ਨਹੀਂ ਹੋ ਰਹੇ? ਮਦਰਾਸ ਦੇ ਨਹੀਂ ਹੋ ਰਹੇ? ਸਾਰੇ ਹੀ ਹੋ ਰਹੇ ਆ। ਇਹ ਠੀਕ ਆ ਵੀ ਪੰਜਾਬ ਦੇ ਜ਼ਿਆਦਾ ਲੋਕ ਸੀਗੇ ਔਰ ਬਾਹਰ ਔਰ ਜ਼ਰੂਰ ਖੜੇ ਰਹਿੰਦੇ ਆ ਸਾਹਮਣੇ, ਪਰ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਮੇਰਾ ਖਿਆਲ ਇਹ ਆਪਣਾ ਠੀਕ ਨਹੀਂ ਹੈ, ਇਸ ਤਰ੍ਹਾਂ ਦੀਆਂ ਵੰਡੀਆਂ ਪਾਉਣੀਆਂ ਵੀ।
ਠੀਕ ਹੈ,
ਬਿੱਟੂ ਸਾਹਿਬ ਜੋ ਕਹਿ ਰਹੇ ਆ ਠੀਕ ਆ, ਉਹ ਕਰਨ ਆਪਦੀ ਗੱਲ ਪੂਰੀ, ਉਹ ਮੰਤਰੀ ਨੇ ਭਾਰਤ ਸਰਕਾਰ ਦੇ ਵਿੱਚ, ਉਹਨਾਂ ਨੂੰ ਕਰਨਾ ਚਾਹੀਦਾ, ਤੇ ਜੇ ਉਹ ਕਹਿੰਦੇ ਆ ਮੈਂ ਇਹ ਜਾਇਜ਼ ਸਮਝਦਾ ਤਾਂ ਜ਼ਰੂਰ ਕਰਨ, ਉਹਨਾਂ ਦਾ ਸਵਾਗਤ ਕਰਾਂਗੇ।
ਜੀ,
ਔਰ ਅਸੀਂ ਤਾਂ ਜਦੋਂ ਉਹ ਇਹਨਾਂ ਨੂੰ ਛੁਡਵਾ ਦੇਣਗੇ ਤੇ ਉਹਨਾਂ ਦੇ ਫੁੱਲਾਂ ਦੇ ਹਾਰ ਵੀ ਪਾਉਣ ਜਾਵਾਂਗੇ ਕਿ ਚੰਗਾ ਕੀਤਾ ਭਾਈ, ਤੁਸੀਂ ਵਧੀਆ ਕੰਮ ਕੀਤਾ, ਠੀਕ ਹੈ ਨਾ।
ਠੀਕ ਠੀਕ ਹੈ, ਠੀਕ।